ਬੇਸ਼ਤਾ ਵੇਦ ਸ਼ਾਸਤਰ ਪੁਰਾਣ ਸਿਮਰਤੀਆਂ ਜੀਵਾਂ ਨੂੰ ਸਮਝਾਉਣ ਵਾਸਤੇ ਉਚਾਰੇ ਗਏ। ਉਹਨਾਂ ਸਾਰਿਆਂ ਤੋਂ ਬਾਅਦ ਲੇਟੈਸਟ ਧਰਮ ਜਿਹੜਾ ਹੈ, ਸਭ ਤੋਂ ਬਾਅਦ ਵਿੱਚ ਧਰਮ ਜਿਹੜਾ ਹੈ, ਉਹ ਧਰਮ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਉਹਨਾਂ ਨੂੰ ਸਮਾਂ ਮਿਲਿਆ। ਕਲਯੁਗ ਦੇ ਅਵਤਾਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਡਿਆਈ ਬਖਸ਼ੀ ਗਈ। ਭੱਟਾਂ ਨੇ ਆਪਣੀ ਪਵਿੱਤਰ ਬਾਣੀ ਵਿੱਚ ਜ਼ਿਕਰ ਕੀਤਾ ਹੈ। ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਪਾਇਓ, ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮਰਾਰ ਕੰਸ ਕਿਰਥਾਰਥ ਕੀਓ, ਉਗਰਸੈਨ ਕੋ ਰਾਜ ਅਪੈ ਭਗਤੈ ਜਨ ਦਿਓ, ਕਲਯੁਗ ਪ੍ਰਮਾਣ ਗੁਰੂ ਨਾਨਕ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਇਹ ਵਡਿਆਈ ਗੁਰੂ ਨਾਨਕ ਸਾਹਿਬ ਜੀ ਨੂੰ ਕਲਯੁਗ ਵਿੱਚ ਪ੍ਰਾਪਤ ਹੋਈ ਹੈ। ਸਾਰਿਆਂ ਧਰਮਾਂ ਦੇ ਰਹਿਬਰ, ਕਿਸੇ ਧਰਮ ਨੂੰ ਮਾੜਾ ਨਹੀਂ ਕਿਹਾ। ਸਾਰਿਆਂ ਧਰਮਾਂ ਵਿੱਚ ਜਿਨ੍ਹਾਂ ਜਿਨ੍ਹਾਂ ਵਿੱਚ ਕੋਈ ਗਿਰਾਵਟ ਸੀ ਜਾਂ ਜਿਨ੍ਹਾਂ ਵਿੱਚ ਕੋਈ ਕਮੀ ਸੀ, ਉਸ ਕਮੀ ਨੂੰ ਦੂਰ ਕਰ ਦਿੱਤਾ। ਆਪਣੇ ਪੰਥ ਵਿੱਚ ਲੜਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦਾ ਜਿਨ੍ਹਾਂ ਨੂੰ ਮਿਸ਼ਨ ਚੰਗਾ ਲੱਗਿਆ, ਉਹ ਉਹਨਾਂ ਮਗਰ ਚੱਲ ਪਏ। ਜਿਨ੍ਹਾਂ ਨੂੰ ਮੁਸਲਮਾਨ ਮਤ ਚੰਗਾ ਲੱਗਿਆ, ਗੁਰੂ ਨਾਨਕ ਸਾਹਿਬ ਜੀ ਨੇ ਮੱਕੇ ਵਿੱਚ ਜਾ ਕੇ ਉਹਨਾਂ ਦੀਆਂ ਕਮੀਆਂ ਖਾਮੀਆਂ ਦੂਰ ਕੀਤੀਆਂ। ਤਾਂ ਹੀ ਬਾਅਦ ਵਿੱਚ ਲੜਾਈ ਹੋਈ ਹੈ ਹਿੰਦੂ ਮੁਸਲਮਾਨਾਂ ਦੀ। ਆਪਣਾ ਆਪਣਾ ਪੀਰ ਸਮਝਦੇ ਸਨ, ਆਪਣਾ guru ਸਮਝਦੇ ਸਨ। ਉਹਨਾਂ ਨੇ ਸੱਤਰ ਸਾਲ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਜੋ ਜੀਵਨ ਯਾਤਰਾ ਕਰਦਿਆਂ ਹੋਇਆਂ, ਜੀਵਾਂ ਦਾ ਭਲਾ ਕਰਦਿਆਂ ਹੋਇਆਂ, ਜੋ ਆਪਣੀ ਰਸਨਾ ਤੋਂ ਬਾਣੀ ਉਚਾਰੀ, ਉਹ ਜੀਵਾਂ ਦੇ ਭਲੇ ਵਾਸਤੇ ਉਚਾਰੀ ਹੈ। ਉਹ ਬਾਣੀ ਬਹੁਤ ਸਾਰੀ ਗੁਰਮੁਖਾਂ ਕੋਲ ਪਈ ਹੈ, ਪਰ ਉਸ ਬਾਣੀ ਦੇ ਵਿੱਚੋਂ ਜਿੰਨੀ ਕੁ ਬਾਣੀ ਜੀਵ ਦੇ ਭਲੇ ਮਾਤਰ ਸੀ, ਉਹ ਗੁਰੂ ਅਰਜਨ ਦੇਵ ਮਹਾਰਾਜ ਨੇ ਇਕੱਠੀ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੈ। ਬਾਹਰ ਵੀ ਬਾਣੀ ਬਹੁਤ ਹੈ, ਸਿੱਧ ਗੋਸ਼ਟ ਬਾਹਰ ਬਹੁਤ ਹੈ, ਸੰਗਲਾ ਦੀਪ ਵਿੱਚ ਬਾਣੀ ਪ੍ਰਾਣ ਸੰਗਲੀ ਲਿਖੀ ਸੀ, ਬਾਹਰ ਬਹੁਤ ਹੈ, ਪਰ ਜਿੰਨੀ ਕੁ ਜੀਵਾਂ ਦੇ ਭਲੇ ਵਾਸਤੇ ਮੁਨਾਸਬ ਸੀ, ਜਿੰਨੀ ਕੁ ਚਾਹੀਦੀ ਸੀ ਕਲਯੁਗ ਦੇ ਵਿੱਚ, ਉਹ ਗੁਰੂ ਅਰਜਨ ਦੇਵ ਮਹਾਰਾਜ ਨੇ ਵੱਡਾ ਪਰਉਪਕਾਰ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੈ। ਕੇਵਲ ਗੁਰੂਆਂ ਦੀ ਬਾਣੀ ਨਹੀਂ, ਵਿੱਚ ਭਗਤਾਂ ਦੀ ਬਾਣੀ ਵੀ ਹੈ, ਗੁਰਸਿੱਖਾਂ ਦੀ ਬਾਣੀ ਵੀ ਹੈ। ਜਿਹੜੇ ਭਵਸਾਗਰ ਲੰਘ ਕੇ ਦੂਜੇ ਸਿਰੇ ਤੇ ਚਲੇ ਗਏ, ਉਹਨਾਂ ਨੇ ਵੀ ਆਪਣੇ ਜੀਵਨ ਵਿੱਚ ਜੋ ਕੌਤਕ ਉਹਨਾਂ ਨਾਲ ਵਰਤੇ, ਜੋ ਜੀਵਨ ਯਾਤਰਾ ਕਰਦਿਆਂ ਹੋਇਆਂ ਉਹਨਾਂ ਨੂੰ ਰੁਕਾਵਟਾਂ ਆਈਆਂ, ਉਹਨਾਂ ਭਗਤਾਂ ਨੇ ਵਿੱਚ ਲਿਖ ਦਿੱਤਾ। ਉਹਨਾਂ ਭਗਤਾਂ ਨੇ ਆਪਣੀ ਬਾਣੀ ਲਿਖ ਦਿੱਤੀ। ਜੋ ਉਹਨਾਂ ਨੇ ਜੀਵ ਦੇ ਭਲੇ ਵਾਸਤੇ ਦੇਖਿਆ ਸੰਸਾਰ ਵਿੱਚ, ਉਹ ਬਾਣੀ ਵਿੱਚ ਲਿਖ ਦਿੱਤਾ। ਬਹੁਤ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਗੁਰਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਰਾਗੀ ਸਿੰਘਾਂ ਦੀ ਬਾਣੀ ਜੋ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ kirtan ਕਰਦੇ ਸਨ, ਉਹਨਾਂ ਨੇ ਵੀ ਬਾਣੀ ਉੱਪਰੋਂ ਉਤਰਦੀ ਸੀ, ਉਹਨਾਂ ਨੇ ਵੀ ਬਾਣੀ, ਉਹਨਾਂ ਨੇ ਵੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਵਿੱਚ ਦਿੱਤੀ ਹੈ। ਸੋ ਉਸ ਬਾਣੀ ਦੀ ਮਹਿਮਾ ਅੱਜ ਦੁਨੀਆ ਦੇ ਅੰਦਰ ਦੂਜੇ ਧਰਮ ਵੀ ਜੇ ਕਿਤੇ ਕਿਸੇ ਗੱਲ ਨੂੰ ਸਿੱਧ ਕਰਨ ਦਾ ਯਤਨ ਕਰਨਾ ਹੋਵੇ, ਦੂਜੇ ਧਰਮ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਮਾਣ ਦਿੰਦੇ ਆ, ਕਿਉਂਕਿ ਸੱਚੀ ਬਾਣੀ ਗੁਰੂ ਅਮਰਦਾਸ ਮਹਾਰਾਜ ਨੇ ਲਿਖਿਆ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ ਹਿਰਦੇ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਹੈ ਸੱਚੀ ਬਾਣੀ। ਇਹਦੇ ਵਿੱਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ, ਕਿਸੇ ਨੂੰ ਕੋਈ ਲਿਹਾਜ਼ ਕਰਕੇ ਵਡਿਆਇਆ ਨਹੀਂ ਹੈ, ਕਿਸੇ ਨੂੰ ਮਾੜਾ ਕਰਕੇ ਨਿੰਦਿਆ ਨਹੀਂ ਹੈ, ਕੇਵਲ ਤੇ ਕੇਵਲ ਗਿਆਨ ਬਖਸ਼ਿਆ ਹੈ। ਜਿਨ੍ਹਾਂ ਜਿਨ੍ਹਾਂ ਨੇ ਗਿਆਨ ਲਿਆ ਹੈ, ਉਹ ਸੰਸਾਰ ਦੇ ਭਵਸਾਗਰ ਨੂੰ ਤਰ ਗਏ, ਉਹਨਾਂ ਦੀ ਪੂਜਾ ਸੰਸਾਰ ਕਰਦਾ ਹੈ। ਦਹਿ ਦਿਸ ਪੂਜ ਹੋਵੇ ਹਰ ਜਨ ਕੀ, ਜੋ ਹਰ ਹਰ ਨਾਮ ਧਿਆਵੈ। ਉਹਨਾਂ ਦੀ ਪੂਜਾ ਦਹਿ ਦਿਸ਼ਾਂ ਵਿੱਚ, ਦਸਾਂ ਦਿਸ਼ਾਂ ਵਿੱਚ ਹੁੰਦੀ ਹੈ।